ਹੂੰ ਹੂੰ ਕੀ ਨਾ ਜੇ ਨਾ ਇਹਨਾਂ ਨੇ ਕੰਦਰ ਪ੍ਰੀਤ ਮੀਤ ਲਵਦੀ ਵੀ ਜਿਆਦਾ ਹੀ ਲਵਣੀ ਕਹਿੰਦੇ ਨੇ ਘਾਰੇ ਹੂੰ ਹੂੰ ਕਿੰਨੀ ਉਮਰ ਹੀ ਇਹਨਾਂ ਦੀ ਹੈ ਤੇ ਚਹਿਆ ਸਾਲ ਲੱਗਾ ਵਿਚਾਰੀ ਨੂੰ ਹਾਂ ਕਿੰਨੀ ਦਿਨ ਹੋਈ ਵਿਆਹ ਨੂੰ ਉਹਨੂੰ 4 ਮਹੀਨੇ 5 ਮਹੀਨੇ ਲੱਗਿਆ ਜੇ ਹੂੰ ਤੇ ਕੀ ਗੱਲਬਾਤ ਹੋਈ ਜਿਹੜਾ ਇਹਨਾਂ ਨੇ ਨਾਲ ਕੋਸ਼ਿਸ਼ ਮੈਂ ਪਹਿਲੇ 2 ਮਹੀਨੇ ਤੇ ਬੜੇ ਵਧੀਆ ਰਹੀ ਕੁੜੀ ਮੇਰੀਆਂ ਕਹਿੰਦੀ ਨੋ ਸੱਸਿਆ ਮਾਵਾਦੀ ਆ ਮੰਗ ਰਹੀ ਆ ਤੇ ਜਦੋਂ ਸੌਣ ਹੈ ਨਾ ਉਹ ਤਾਂ ਇਹਨਾਂ ਨੂੰ ਕਹਿੰਦੇ ਕੋੜੀ ਨਕਾਲ ਦੋ ਕਿ ਕੰਦੇ ਨੇ ਸਾ ਡਿਜਰ ਵਾਹੀ ਮੈਂ ਚਲ ਠੀਕ ਹੈ ਤੁਹਾਡੇ ਤੇ ਮੇਰ ਵਾਹ ਤੇ ਨਾ ਸੀ ਆਪਾਂ ਕਿਆ ਹੀ ਨਹੀਂ ਦੁਬਾਰਾ ਮਰਕੇ ਦੀ ਭੈਣ ਆ ਗਈ ਛੋਟੀ ਜਿਹੀ ਛੱਡੀ ਹੋਈ ਹੈ ਹਾਂ ਪਣੀ ਵੱਡੀ ਹੈ ਵੱਡੀ ਹੈ ਵੱਡੀ ਹੈ ਛੱਡੀ ਉਹ ਹੁਣ ਜੀ ਇੱਥੇ ਸੌਣ ਦਾ ਬਰਤ ਰੱਖਿਆ ਨਾਲ ਪੂਜੀ ਅਮਰਕੇ ਜਿੰਨੇ ਮੈਂ ਬਰਤ ਕੋਲ ਕੇ ਚੱਲ ਜੇ ਨਾ ਜੋ ਇਹਨੂੰ ਟੋਚਾ ਕਰਨ ਲੱਗੇ ਚੋ ਟੋਚਾ ਦੋਵੇਂ ਮਾਮਾ ਤੇ ਕਰ ਲਗੇ ਚੇਹੇ ਨਹੀਂ ਆਣੀ ਤੇ ਆਪ ਦੋਵੇਂ ਅੰਦਰ ਕਮਰੇ ਵਰਕੇ ਖਾਲਿੰਦੀਆਂ ਹੈਂ ਇਹਨੂੰ ਨਹੀਂ ਦਿੰਦੀ ਆ ਤੇ ਜੇ ਜਾਣਾ ਤਾਂ ਬਹੁਤ ਥੋੜ ਜਾਣ ਇਹਨੂੰ ਇੰਤਰੀ ਅੰਦਰ ਡੱਕ ਜਾਣਾ ਇਹਨਾਂ ਮੈਂ ਕਹਣਾ ਮੈਂ ਇਹ ਪਸਰ ਤੋਂ ਮੁੰਡਿ ਉਰੋਂ ਦਾ ਇਹਨੇ ਕਹਣਾ ਮਮੀ ਮੈਨੂੰ ਇਦਾਂ ਕਰਦੀ ਹੈ ਮੈਂ ਕਹਿੰਦਾ ਕੋਈ ਆ ਨਹੀਂ ਹੱਜ ਤੱਕ ਨਵੀਂ ਨਵੀਂ ਥੋੜਾ ਪੀਏ ਤੇ ਫਾਲਾ ਕੋਈ ਗੱਲ ਨਹੀਂ ਆਪੇ ਸਹੀ ਹੋ ਜਾਏਗਾ ਆਪੇ ਸਹੀ ਹੋ ਜਾਏਗਾ ਪਰ ਸਹੀ ਨੂੰ ਕੇ ਪਾਸਾ ਸਹੀ ਕਰ ਦੇ ਕਰ ਦਦੀ ਆ ਕੁਝ ਹੋਵੇਗਾ ਪਰ ਸਰਵਜੋਦਾ ਵਰਤ ਦਿੱਤਾ ਵਾ ਨਾਲ ਮੈਂ ਸਵਾਲ ਲਈ ਸਾਰਾ ਕੁਝ ਲਈ ਆਈ ਭਾਂਡੇ ਲਈ ਸਾਰੇ ਚੀਜ਼ਾਂ ਲਈ ਆਈ ਆ ਹੂੰ ਹੂੰ ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿਓ ਮੈਂ ਨਹੀਂ ਦਿੰਦੇ ਹੂੰ ਮੁੰਡਾ ਲੱਗ ਗਿਆ ਵੀ ਆਗੇ ਵੇਖਦੇ ਤੇ ਕਾਹਦੇ ਖਾਣੇ ਦੇ ਬੋਲ ਦਿੱਤੇ ਸਾਰਾ ਜਿਹੜਾ ਡੇਰਾ ਬਣਾਣ ਕੇ ਵਾਦ ਕੀ ਹੈ ਰਾ ਕੀ ਸਾਨੂੰ ਸੂਚਨਾ ਮਿਲੀ ਹੈ ਵੀ ਅੰਦਰਪ੍ਰੀਤ ਕੌਰ ਨਾਮ ਦੀ ਲੜਕੀ ਆ ਜਿਹਦੀ 4 ਮਹੀਨੇ ਪਹਿਲਾਂ ਛੱਡੀ ਹੋਈ ਆ ਉਸਨੇ ਫਾਲ ਹੋ ਗਿਆ ਜਿਸ ਮੂਵੀ ਉਹਦੇ ਮੋਢੇ ਤੇ ਆ ਰਿਹਾ ਸ਼ਾਂਤੀ ਕਰ ਰਹੇ ਸੋ ਬਾਲੀ ਗੋਰੀ ਚਲ ਆ ਜਾਓ ਇਧਰੋਂ ਸਾਈਡੋਂ ਸਾਈਡ ਸਰ ਕੀ ਕਰਦੇ ਹੁੰਦੇ ਕੋਈ ਅਲੀਗੇਸ਼ਨ ਦਿੰਦੇ ਆਪਲੀ ਹਸਬੰਡ ਤੇ ਤੇ ਗ੍ਰੈਂਡਮਦਰ ਦੇ ਹਮ ਕੀ ਨਾਂ ਜੀ ਇਹਨਾਂ ਦਾ ਨਾਂ ਤੇ ਨਾਂ ਦੇ ਆ ਰਿਹਾ ਰਮਨ ਕੁਮਾਰ ਸਾਨੂੰ ਉੱਤੇ ਸੱਤ ਪਾਉਂਦੇ ਹੁੰਦੇ ਹਮ ਹਮ ਤੇ ਉਹ ਵੀ ਨਾਤਾ ਵਾ ਜੀਦਰਨ ਉਹਨਾਂ ਨੇ ਪੋਚ ਲਾ ਰਹੇ ਆ ਕਿ ਉਹਨੂੰ ਤੰਗ ਪ੍ਰੇਸ਼ਾਨ ਕਰਦੇ ਨੇ ਤੰਗ ਪ੍ਰੇਸ਼ਾਨੀ ਤੋਂ ਉਹਨੇ ਸੂ ਸਰ ਕਰਤਾ ਸਰ ਕੀ ਮਤਲਬ ਜਿਹੜੀ ਡੈਡ ਬੋਡੀ ਹੈ ਹੁਣ ਕਿਥੇ ਇੱਥੇ ਕਿ ਪੇ ਡੈਡ ਬੋਡੀ ਸਰ ਐਫਐਸਐਲ ਦੀ ਜੀਮਾਂ ਤੇ ਬੰਨ੍ਹਦੇ ਆਪਾਂ ਮਾਜਾ ਤੇ ਕਰਨ ਕੋ ਬਾਅਦ ਪੋਸਟਮਾਰਟਮ ਦੀ ਪ੍ਰਕਿਰਿਆ ਕੀਤੀ ਹੈ ਠੀਕ ਹੈ